ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਦਾ ਬਿਗਲ ਵਗ ਚੁੱਕਿਆ ਹੈ ਤੇ ਸਭ ਤੋਂ ਹੌਟ ਸੀਟਾਂ ਦੇ ਵਿੱਚ ਗਿਣੀ ਜਾਂਦੀ ਆ KHADOORSAHIB ਸੀਟ। ਅੱਜ ਅਸੀਂ KHADOORSAHIB ਸੀਟ ਦੇ ਉੱਪਰ ਆਏ ਹੋਏ ਹਾਂ, ਜਾਇਜ਼ਾ ਲੈ ਰਹੇ ਹਾਂ ਇੱਥੇ ਵੀ ਕਿਸ ਤਰ੍ਹਾਂ ਦਾ ਲੋਕਾਂ ਦਾ ਮਾਹੌਲ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਇੱਥੇ ਆਜ਼ਾਦ ਚੋਣ ਹੈ ਜਿਹੜੀ ਉਹ ਲੜ ਰਹੇ ਨੇਗੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਨਜ਼ਾਰਾ। ਇਹ ਪਿੰਡ ਆ ਸੰਘਾ, ਭਾਈ ਸ਼ਹੀਦ ਭਾਈ ਸੁਖਵਿੰਦਰ ਸਿੰਘ ਸੰਘਾ ਦਾ ਪਿੰਡ ਹੈ, KHADOORSAHIB ਹਲਕੇ ਦੇ ਵਿੱਚ ਪੈਂਦਾ ਇਹ। ਸੋ ਇਸ ਦੇ ਵਿੱਚ ਸੰਘੇ ਪਿੰਡ ਇੱਕ ਸਬੀਲ ਲੱਗੀ ਹੋਈ ਆ ਤੇ ਸਬੀਲ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਪੋਸਟਰ ਲੱਗਿਆ ਉਸ ਸਬੀਲ ਦੇ ਉੱਪਰ। ਕਿਸ ਤਰ੍ਹਾਂ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਨੂੰ ਚਲਾ ਰਹੇ ਨੇ। ਸੋ ਇੱਕ ਵੱਖਰੇ ਤਰ੍ਹਾਂ ਦਾ ਨਜ਼ਾਰਾ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ ਹੈਗਾ KHADOORSAHIB ਹਲਕੇ ਤੋਂ। ਸੋ ਆਪਾਂ ਗੱਲਬਾਤ ਕਰਦੇ ਹਾਂ। ਦੇਖੋ ਇਹ ਸਬੀਲ ਲੱਗੀ ਹੋਈ ਆ ਤੇ ਸਬੀਲ ਦੇ ਉੱਪਰ ਜਿਹੜਾ ਪੋਸਟਰ ਹੈ, ਵੱਡਾ ਪੱਧਰ ਦੇ ਉੱਪਰ ਪੋਸਟਰ ਲੱਗਿਆ ਹੋਇਆ ਹੈਗਾ, ਉਹ ਲੱਗਿਆ ਹੋਇਆ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ। ਸੋ ਇਸ ਤਰ੍ਹਾਂ ਦਾ ਮਾਹੌਲ ਹੈ ਇਸ ਇਲਾਕੇ ਦੇ ਵਿੱਚ ਕਿ ਲੋਕਾਂ ਦੇ ਵੱਲੋਂ ਜਿਹੜਾ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਹਾਂਗੇ ਕਿ ਇਸ ਹਲਕੇ ਦੇ ਲੋਕ ਆ ਜਿਹੜਾ KHADOORSAHIB ਦੇ ਇਸ ਚੋਣ ਮੁਹਿੰਮ ਨੂੰ ਆਪ ਮੁਹਾਰੇ ਚਲਾ ਰਹੇ ਨੇ। ਹੁਣ ਬਹੁਤ ਸਾਰੇ ਲੋਕ ਇਸ ਤਰ੍ਹਾਂ ਵੀ ਮੰਨਿਆ ਜਾਂਦਾ ਹੈ ਕਿ ਇਹਨੂੰ ਹੁਣ ਕਿਹੜੇ ਚੋਣ ਖਰਚੇ 'ਚ ਪਾਇਆ ਜਾਊ ਜਾਂ ਕਿਸ ਤਰ੍ਹਾਂ ਚੋਣ ਕਮਿਸ਼ਨ ਕਿਵੇਂ ਲੈਂਦਾ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ, ਇਹ ਸਬੀਲ ਲੱਗੀ ਹੋਈ ਹੈ ਤੇ ਸਬੀਲ ਲੱਗੀ ਹੋਈ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਮ ਦੇ ਉੱਪਰ ਉਹਨਾਂ ਦੇ ਵੋਟਾਂ ਦੀ ਅਪੀਲ ਹੈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਸੋ ਇਹ ਪੋਸਟਰ ਹੈ ਜਿਹੜਾ ਦਿਖਾਓ ਜੀ। ਸੋ ਇਹ ਪੋਸਟਰ ਲੱਗਿਆ ਹੋਇਆ ਹੈਗਾ, ਸੋ ਇਹ ਸਬੀਲ ਲੱਗੀ ਹੋਈ ਹੈ। ਸੋ ਇੱਥੇ ਕੁਝ ਸੱਜਣ ਬੈਠੇ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਤੁਹਾਨੂੰ ਮਿਲਾਉਂਦੇ ਹਾਂ ਕੁਝ ਵੀਰਾਂ ਨੂੰ ਜਿਹੜੇ ਇੱਥੇ ਬੈਠੇ ਨੇਗੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਅਸੀਂ ਅੱਜ ਪਹਿਲੀ ਵਾਰ ਸ਼ਾਇਦ ਦੇਖਿਆ ਇਸ ਤਰ੍ਹਾਂ ਵੀ ਕਿਸੇ ਕੈਂਡੀਡੇਟ ਦੇ ਨਾਂ ਦੇ ਉੱਪਰ ਵੀ ਸਬੀਲ ਲੱਗੀ ਹੋਵੇ। ਸੋ ਇਹ ਇੱਕ ਵੱਖਰੇ ਤਰ੍ਹਾਂ ਦਾ ਨਜ਼ਾਰਾ ਹੈਗਾ। ਸੋ ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਇਹ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਹੈ, ਉਹਨੂੰ ਕਿਸ ਤਰ੍ਹਾਂ ਇਸ ਤਰ੍ਹਾਂ ਚਲਾ ਰਹੇ ਨੇ ਲੋਕ, ਜਿਵੇਂ ਸਬੀਲ ਲੱਗੀ ਹੋਈ ਆ ਜਾਂ ਹੋਰ ਵੱਖ-ਵੱਖ ਨਿਵੇਕਲੇ ਢੰਗਾਂ ਨਾਲ ਚਲਾ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਅਸੀਂ ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨਾਲ ਹੋਇਆ ਵਾ, ਜਿੱਦਾਂ ਦੀ ਗ੍ਰਿਫਤਾਰੀ ਇਹਨਾਂ ਕੀਤੀ ਆ, ਬੜਾ ਹੀ ਮੰਦਭਾਗਾ ਹੀ ਕੀਤਾ ਇਹਨਾਂ ਨੇ।
ਜੀ
ਉਸ ਵੇਲੇ ਜੰਗ ਆ ਜਿਹੜਾ ਸਾਡੇ ਇੱਥੋਂ ਦੇ ਮਾਝੇ ਦਾ, ਉਹ ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਨਾਲ ਆ।
ਜੀ
ਵੀ ਜੰਗ ਇਸ ਵੇਲੇ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਉਹਨਾਂ ਪਹਿਲੋਂ ਸਾਨੂੰ ਛਬੀਲ ਲਾਈ ਆ ਤੇ ਇਹ ਪ੍ਰਤੀ ਉਹਨਾਂ ਦਾ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਵੀ ਕਰਨ ਡਏ ਅੰਮ੍ਰਿਤਪਾਲ ਨੂੰ ਵੀ ਜਿਤਾਉਣਾ, ਸਾਡੇ ਯੰਗ ਮੁੰਡੇ ਜਿੰਨੇ ਵੀ।
ਜੀ। ਨਹੀਂ, ਜਿਵੇਂ ਜਿਸ ਤਰ੍ਹਾਂ ਹੁਣ ਪਤਾ ਲੱਗਿਆ ਅਸੀਂ ਹੋਰ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਨੂੰ ਲੱਗਿਆ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਤਲਬ ਵੀ ਇਸ ਨੂੰ ਇੱਕ ਪੰਥਕ ਕਾਰਜ ਸਮਝ ਕੇ ਲੋਕ ਕਰ ਰਹੇ ਆ ਕਿ ਕਿਉਂਕਿ ਅਮਰ ਸ਼ਹੀਦ ਭਾਈ ਸੁਖਵਿੰਦਰ ਸਿੰਘ ਸੰਘਾ ਦਾ ਪਿੰਡ ਆ ਇਹ, ਇਸ ਪਿੰਡ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਹਾਂਜੀ, ਅਸੀਂ ਵੀ ਇਹੋ ਆਉਂਦੇ ਹਾਂ ਜੀ, ਦੋਵਾਂ ਪਾਰਟੀਆਂ ਜਿੰਨੀਆਂ ਵੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਚਲੋ ਅਸੈਂਬਲੀ ਹਲਕੇ ਦੂਜੇ ਹੋਰ ਗੱਲ ਹੁੰਦੀ ਆ, ਇਹਦੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇੱਕ ਵਾਰ ਉਹਨੂੰ ਜੇਲ੍ਹ ਚੋਂ ਕਢਾਉਣ ਦਾ ਸਾਡਾ ਮਕਸਦ ਹੈ ਵੀ ਉਹਨੂੰ ਬਾਹਰ ਕਢਾਈਏ, ਵੀ ਇਸ ਵਾਰ ਉਹਨੂੰ ਜਿਤਾਈਏ।
ਜੀ ਜੀ।
ਹਾਂਜੀ,
ਤੁਸੀਂ ਕੀ ਕਹਿਣਾ ਚਾਹੋਗੇ ਸਿੰਘ ਸਾਹਿਬ?
ਵੀਰ ਜੀ, ਇੰਨੀ ਕਿਰਪਾ ਬਾਬਾ ਜੀ ਦੀ, ਹਾਲੇ ਤੱਕ ਇਹਨੂੰ ਵੋਟ ਕਹਿਣ ਦੀ ਲੋੜ ਨਹੀਂ ਪਈ।
ਜੀ।
ਖੁਦ ਸਾਨੂੰ ਕਹਿੰਦੇ ਆ ਇੱਦਾਂ ਹੀ ਆ, ਹੋਰ ਬਹੁਤ ਕਿਰਪਾ ਮਹਾਰਾਜ ਦੀ।
ਬਿਲਕੁਲ ਜੀ। ਸੋ ਇਹ ਇਸ ਤਰ੍ਹਾਂ ਦਾ ਮਾਹੌਲ ਹੈ। ਇਹ ਨੌਜਵਾਨ ਨੇ, ਇੱਕ ਮਿੰਟ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਛੋਟੇ ਵੀਰ, ਅੱਜ ਜਿਸ ਤਰ੍ਹਾਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਵੋਟਾਂ ਲਈ ਵੀ ਅਪੀਲ ਕਰ ਰਹੇ ਹੋ ਤੇ ਛਬੀਲ ਵੀ ਲਾਈ ਹੋਈ ਹੈਗੀ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਭਾਈ ਸਾਹਿਬ ਦੇ ਫੁੱਲ ਆਪਾਂ ਨਾਲ ਆ, ਫੁੱਲ ਸਪੋਰਟ ਆ ਤੇ ਜਿੰਨੇ ਵੀ ਆਪਣੇ ਬੰਦੀ ਸਿੰਘ ਆ, ਉਹਨਾਂ ਦੀ ਰਿਹਾਈ ਵਾਸਤੇ ਅਪੀਲ ਕਰਦੇ ਆ। ਹਾਂਜੀ, ਆਪਾਂ ਉਹਨਾਂ ਦੇ ਜਿੱਦਾਂ ਵੀ ਹੋ ਸਕੇ ਵੱਧ ਤੋਂ ਵੱਧ ਪ੍ਰਚਾਰ ਕਰਾਂਗੇ ਉਹਨਾਂ ਲਈ, ਵੱਧ ਤੋਂ ਵੱਧ ਪਿੰਡਾਂ 'ਚ ਜਾਵਾਂਗੇ ਤੇ ਵੋਟ ਫੁੱਲ ਹੀ ਸਾਡਾ ਨਗਰ ਪੂਰਾ ਉਹਨਾਂ ਦੇ ਨਾਲ ਵਾ, ਜਿੱਥੋਂ ਤੱਕ ਵੀ ਹੋ ਸਕੇ। ਹਾਂਜੀ,
ਜਿਵੇਂ ਹੋਰ ਪਾਰਟੀਆਂ ਦੇ ਗੱਲਾਂ ਆ ਰਹੀਆਂ ਵੀ ਹੋਰ ਦੂਸਰੀਆਂ ਪਾਰਟੀਆਂ ਦੇ ਪੋਲਿੰਗ ਨਹੀਂ ਲਾਏ ਜਾਣਗੇ, ਇੱਕੋ ਹੀ ਪੋਲਿੰਗ ਲਾਇਆ ਜਾਊਗਾ, ਤੁਹਾਡੇ ਪਿੰਡ 'ਚ ਵੀ ਕੋਈ ਇਸ ਤਰ੍ਹਾਂ ਦੀ ਗੱਲ ਆ?
ਫੁੱਲ ਪੂਰੀ ਕੋਸ਼ਿਸ਼ ਆ, ਸਾਰਿਆਂ ਨਾਲ ਗੱਲ ਹੋਈ, ਪੂਰੀ ਕੋਸ਼ਿਸ਼ ਆ। ਬਾਕੀ ਚਲੋ ਆਪਾਂ ਜ਼ਿਆਦਾ ਕਿਸੇ ਤੇ ਥੋਪਦੇ ਨਹੀਂ ਆ, ਬਾਕੀ ਪੂਰੀ ਕੋਸ਼ਿਸ਼ ਆ ਵੀ ਪੋਲਿੰਗ ਬੂਥ ਨਾ ਲਾਏ ਜਾਣ, ਹਾਂਜੀ, ਪਿਆਰ ਨਾਲ ਹੀ, ਕਿਉਂਕਿ ਕੋਈ ਧੜੇਬਾਜ਼ੀ ਦਾ ਕੰਮ ਨਹੀਂ ਹੈਗਾ ਇਹਦੇ ਵਿੱਚ।
ਪਿਆਰ ਨਾਲ ਹੀ ਸਾਰਿਆਂ ਨੂੰ। ਸੋ ਇਹ ਨੌਜਵਾਨ ਸੇਵਾ ਕਰ ਰਹੇ ਆ। ਉਧਰ ਦੇਖਣੋ ਉੱਪਰ ਵੀ ਜਿਹੜਾ ਇਹ ਛਬੀਲ ਹੈ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਮ ਦੇ ਉੱਪਰ ਉਹਨਾਂ ਦਾ ਪੋਸਟਰ ਲਾਇਆ ਹੋਇਆ, ਉਹਨਾਂ ਦੀ ਵੋਟਾਂ ਦੀ ਅਪੀਲ ਵੀ ਕਰ ਰਹੇ ਨੇ ਤੇ ਨਾਲ ਨਾਲ ਇਹ ਸੰਗਤਾਂ ਨੂੰ ਜਿਹੜਾ ਠੰਡਾ ਮਿੱਠਾ ਜਲ ਵੀ ਛਕਾ ਰਹੇ ਨੇ।